ਭੱਜ ਕੇ ਉਹ ਲੰਘ ਗਿਆ ਚੀਤਾ, ਦੇਖੋ ਸਾਹਮਣੇ ਦਿਖ ਰਿਹਾ ਹੈ ਭੱਜਦਾ ਹੋਇਆ ਚੀਤਾ ਝੋਨੇ ਦੇ ਖੇਤਾਂ ਦੇ ਵਿੱਚ। ਇਹ ਜਿਹੜੀ ਵੀਡੀਓ ਹੈ, ਇਹ ਪਿੰਡ ਬਾਰਨ, ਜ਼ਿਲ੍ਹਾ ਪਟਿਆਲਾ ਦੀ ਵੀਡੀਓ ਆ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਜਿਹੜੇ ਆਪਣੇ ਖੇਤਾਂ ਦੇ ਵਿੱਚ, ਝੋਨੇ ਦੇ ਖੇਤਾਂ ਦੇ ਵਿੱਚ ਇੱਕ ਚੀਤੇ ਨੂੰ ਲੱਭਦੇ ਫਿਰਦੇ ਆ, ਕਿਉਂਕਿ ਇਹ ਲੋਕ ਮੱਝਾਂ ਲਈ ਪੱਠੇ ਲਿਆਉਣ ਤੋਂ ਵੀ ਔਖੇ ਸੀ ਤੇ ਇਕੱਠੇ ਹੋ ਕੇ ਜਿਹੜੇ ਫਿਰ ਪੱਠੇ ਵੱਢਣ ਆਉਂਦੇ ਸੀ, ਕਿਉਂਕਿ ਵੀ ਚੀਤਾ ਕਿਸੇ ਦਾ ਜਾਨੀ ਨੁਕਸਾਨ ਆ ਜਿਹੜਾ ਉਹ ਨਾ ਕਰ ਦੇਵੇ। ਤੇ ਇਸ ਵੀਡੀਓ ਦੇ ਵਿੱਚ ਤੁਸੀਂ ਦੇਖੋਗੇ ਕਿ ਚੀਤਾ ਸੱਚਮੁੱਚ ਸੀ ਤੇ ਨਿਕਲ ਕੇ ਭੱਜਦਾ ਵੀ ਹੈ ਤੇ ਪ੍ਰਸ਼ਾਸਨ ਵੀ ਆਪਣੇ ਅਧਿਕਾਰੀ ਅਤੇ ਕਰਮਚਾਰੀ ਲਾ ਕੇ ਇਸ ਚੀਤੇ ਨੂੰ ਫੜਨ ਦੇ ਲਈ ਲੱਗੀ ਹੋਈ ਆ। ਤੇ ਪਿੰਡ ਬਾਰਨ ਤੋਂ ਬਾਅਦ ਜਿਹੜੀ ਲੰਗ ਪਿੰਡ ਦੇ ਵਿੱਚ ਵੀ ਕਾਫੀ ਅਫਵਾਹ ਫੈਲੀ ਕਿ ਚੀਤਾ ਜਿਹੜਾ ਖੇਤਾਂ ਦੇ ਵਿੱਚ ਦੀ ਲੰਘ ਕੇ ਲੰਗ ਪਿੰਡ ਪਹੁੰਚ ਗਿਆ। ਤੇ ਉਸ ਤੋਂ ਬਾਅਦ ਰੋੜੇਵਾਲ ਵੀ ਕਾਫੀ, ਜਿਹੜਾ ਪਿੰਡ ਰੋੜਗੜ੍ਹ ਹੈ, ਉੱਥੇ ਵੀ ਕਾਫੀ ਜਿਹੜਾ ਗਾਹ ਤੇ ਅਫਵਾਹਾਂ ਫੈਲੀਆਂ ਕਿ ਚੀਤਾ ਜਿਹੜਾ ਸ਼ਾਇਦ ਰੋੜਗੜ੍ਹ ਰੋੜੇਵਾਲ ਪਿੰਡ ਦੇ ਵਿੱਚ ਪਹੁੰਚ ਗਿਆ ਹੈ। ਤੇ ਉਸ ਤੋਂ ਬਾਅਦ ਹੁਣ ਜਿਹੜਾ ਟਹਿਲਪੁਰੇ ਵੀ, ਫਤਿਹਗੜ੍ਹ ਸਾਹਿਬ ਦੇ ਪਿੰਡ ਟਹਿਲਪੁਰੇ ਵੀ ਅਫਵਾਹ ਫੈਲੀ ਸੀ। ਤੇ ਉਸ ਤੋਂ ਬਾਅਦ ਹੁਣ ਜਿਹੜਾ ਅੱਜ ਅਫਵਾਹਾਂ ਦਾ ਫੇਰ ਬਾਜ਼ਾਰ ਗਰਮ ਹੈ ਤੇ ਇੱਕ ਆਡੀਓ WhatsApp ਦੇ ਉੱਤੇ ਫੈਲ ਰਹੀ ਹੈ ਕਿ ਜਿਹੜਾ ਚੀਤਾ ਕਿ ਉਹ ਚੌਰ ਵਾਲੇ ਗ੍ਰਿਡ ਵਿੱਚ ਪਹੁੰਚ ਚੁੱਕਿਆ। ਤੇ ਇਸ ਸੰਬੰਧੀ ਖਰੌੜੀ ਵੀ ਸ਼ਾਇਦ ਗੁਰੂ ਘਰ ਦੇ ਵਿੱਚ ਅਨਾਉਂਸਮੈਂਟ ਆ ਜਿਹੜੀ ਉਹ ਹੋਈ ਹੈ। ਤੇ ਬਹੁਤ ਸਾਰੇ ਲੋਕ ਆਪੋ ਆਪਣੇ ਤਰੀਕੇ ਦੇ ਨਾਲ, ਕਿਉਂਕਿ ਬਚਾਅ ਵੀ ਜ਼ਰੂਰੀ ਹੈ, ਕਿਉਂਕਿ ਇੱਥੇ ਚੀਤਾ ਤੁਹਾਨੂੰ ਭੱਜਦਾ ਜਿਹੜਾ ਇਸ ਵੀਡੀਓ ਦੇ ਵਿੱਚ ਦਿਖਾਈ ਦਊਗਾ। ਬਚਾਓ ਵੀ ਜ਼ਰੂਰੀ ਆ ਤਾਂ ਕਿ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ। ਪਰ ਜਿਹੜਾ ਅਫਵਾਹਾਂ ਦਾ ਬਾਜ਼ਾਰ ਆ, ਉਹ ਵੀ ਬਹੁਤ ਗਰਮ ਹੈ। ਪ੍ਰਸ਼ਾਸਨ ਤੇ ਉਹਨਾਂ ਦੇ ਅਧਿਕਾਰੀ ਲੱਗੇ ਹੋਏ ਨੇ ਇਸ ਚੀਤੇ ਨੂੰ ਕਾਬੂ ਕਰਨ ਲਈ ਤੇ ਆਪਾਂ ਵੀ ਚਾਹੁੰਦੇ ਹਾਂ ਕਿ ਇਹ ਚੀਤਾ ਜਲਦੀ ਤੋਂ ਜਲਦੀ ਕਾਬੂ ਆ ਜਾਵੇ ਤੇ ਕਿਸੇ ਭੈਣ ਭਰਾ ਦਾ ਜਾਨੀ ਮਾਲੀ ਨੁਕਸਾਨ ਆ ਜਿਹੜਾ ਉਹ ਨਾ ਹੋਵੇ ਤੇ ਸਾਰੇ ਆਪਦੇ ਘਰੇ ਹੱਸਦੇ ਵਸਦੇ ਰਾਜੀ ਰਹਿਣ, ਕਿਉਂਕਿ ਖੇਤਾਂ ਦੇ ਵਿੱਚ ਵੀ ਕੰਮ ਕਾਰ ਲਈ ਕਿਸਾਨਾਂ ਮਜ਼ਦੂਰਾਂ ਨੇ ਜਾਣਾ ਹੀ ਹੁੰਦਾ ਹੈ ਤੇ ਸਾਰੇ ਬਾਹਰ ਨਿਕਲਦੇ ਨੇ, ਚਾਹੇ ਨੌਕਰੀ ਪੇਸ਼ੇ ਵਾਲੇ ਬੰਦੇ ਹੋਣ। ਤੇ ਤੁਸੀਂ ਦੇਖੋ ਕਿ ਉਹ ਕਿਸ ਤਰ੍ਹਾਂ ਆਹ ਚੀਤਾ ਸਾਹਮਣੇ ਜਿਹੜਾ ਇਹ ਭੱਜ ਕੇ ਝੋਨੇ ਦੇ ਖੇਤਾਂ ਵਿੱਚ ਲੁਕ ਗਿਆ। ਇਹ ਵੀਡੀਓ ਆ ਜਿਹੜੀ ਇਹ ਬਾਰਨ ਪਿੰਡ ਦੀ ਆ ਤੇ ਇਸ ਤੋਂ ਬਾਅਦ ਜਿਹੜਾ ਲੰਗ ਰੋੜੇਵਾਲ ਵੱਲ ਵੀ ਅਫਵਾਹ ਫੈਲੀ।